ਕੇਂਦਰ ਸਰਕਾਰ ਵੱਲੋਂ ਬੀਤੇ ਦਿਨੀ ਝੋਨੇ ਸਮੇਤ 14 ਫਸਲਾਂ ਤੇ MSP ਵਧਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਇਸ ਐਲਾਨ ਨੂੰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਰੱਦ ਕਰ ਦਿੱਤਾ ਗਿਆ ਸੀ ਤੇ ਉਧਰ ਹੀ ਹੁਣ ਭਾਜਪਾ ਨੇ ਵੀ ਕਿਸਾਨ ਆਗੂਆਂ ਨੂੰ ਜਵਾਬ ਦਿੱਤਾ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਸੀ ਕਿ ਸਾਡੀ ਮੰਗ ਹੈ ਕਿ MSP ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ। ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਸਰਕਾਰ ਨੇ ਰੂਟੀਨ ਦੀ ਤਰ੍ਹਾਂ ਹੀ MSP 'ਚ ਵਾਧਾ ਕੀਤਾ। ਇਸ ਗੱਲ ਨੂੰ ਦੇਸ਼ ਭਰ 'ਚ ਬੜਾ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਪਰ ਅਸਲੀਅਤ ਇਹ ਹੈ ਕਿ ਜੋ ਮਹਿੰਗਾਈ ਦੀ ਦਰ ਵਧੀ ਹੈ, ਉਹ ਤਕਰੀਬਨ 5.25% ਦੇ ਕਰੀਬ ਹੈ। ਸਰਕਾਰ ਵੱਲੋਂ ਬਾਜਰਾ, ਝੋਨਾ ਆਦਿ ਫਸਲਾਂ ਤੇ MSP 'ਚ 5 ਤੋਂ 5.25% ਤੱਕ ਵਾਧਾ ਹੀ ਕੀਤਾ ਗਿਆ। ਇਸ 'ਚ ਸਰਕਾਰ ਨੇ ਕਿਹੜਾ ਵੱਡਾ ਕੰਮ ਕਰ ਦਿੱਤਾ? ਉਹਨਾਂ ਕਿਹਾ ਕਿ ਇਹ ਐਲਾਨ ਦੇਸ਼ ਭਰ ਦੇ ਕਿਸਾਨਾਂ ਨਾਲ ਧੋਖਾ ਹੈ। MSP ਦੇਣ ਦਾ ਫਾਇਦਾ ਦੇ ਰਹੀ ਹੈ ਜੇ ਇਸ ਤੇ ਖਰੀਦ ਦੀ ਗਰੰਟੀ ਕਿਸਾਨਾਂ ਨੂੰ ਦਿੱਤੀ ਜਾਵੇ।
ਤੁਸੀਂ ਕਦੇ ਵੀ ਕਿਸੇ ਨੇ ਇਮਾਨਦਾਰੀ ਨਾਲ, ਆਪਾਂ ਇੱਕ ਪਰਿਵਾਰ ਆ ਯਾਰ, ਮੈਂ ਤੁਹਾਡੇ ਤੇ ਬਹੁਤ ਮਾਣ ਕਰਦਾ। ਮੇਰੀ ਕਦੇ ਕਿਸੇ ਨਾਲ, ਮੇਰੇ ਨਾਲ ਤੁਸੀਂ ਲੜ ਵੀ ਪਵੋ ਤਾਂ ਵੀ ਕਹਿ ਦੇਣਾ ਕੋਈ ਨਹੀਂ ਯਾਰ, ਆਪਦੇ ਨੇ, ਕੀ ਹੋ ਗਿਆ ਜੇ ਕਹਿ ਲੈਣਾ। ਇੱਕ ਕਦੇ ਸੋਚਿਆ ਕਿਸਾਨ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਜੀ ਕਿਸਾਨਾਂ ਨੇ ਖੇਤਾਂ 'ਚੋਂ ਦਰਖਤ ਪੱਟ ਤੇ ਹਰਿਆਵਲ ਖਤਮ ਹੋ ਗਈ, ਹੈਨਾ। ਪਿਛਲੇ ਕੁਝ ਸਮੇਂ ਤੇ ਆਪਾਂ ਦੇਖਦੇ ਹੁੰਦੇ ਸੀ ਸੜਕਾਂ ਦੇ ਦੁਆਲੇ ਦਰਖਤ ਕਿਉਂ ਲੱਗਦੇ ਸੀ? ਹਰ ਰੋਡ ਦੇ ਚਾਰ ਚੁਫੇਰੇ ਦਰਖਤ ਸੀ, ਬਹੁਤ ਵੱਡੇ ਵੱਡੇ ਪੇੜ ਸੀ, ਉਹ ਗਏ, ਖਤਮ ਹੋ ਗਏ ਨਾ, ਸੜਕਾਂ ਖਾਲੀ ਹੋ ਗਈਆਂ, ਸੁੰਨ ਸਰਾਂ ਹੋ ਗਈ। ਉਹਦੇ ਤੇ ਕਦੇ ਕੋਈ ਨਹੀਂ ਬੋਲਦਾਗਾ ਵੀ ਇਹ ਕਾਰਪੋਰੇਟ ਪੱਟ ਰਿਹਾ ਨਾ, ਉਹ ਬਰਬਾਦੀ ਉਹ ਕਰ ਰਹੇ ਨੇ। ਜੇ ਕਿਤੇ ਕਿਸਾਨ ਵਿਚਾਰੇ ਤੇ ਡਾਂਗ ਉੱਠ ਖੜਦੀ ਆ ਵੀ ਤੁਸੀਂ ਕਰਤਾ। ਹੁਣ ਅਗਲੀ ਗੱਲ ਹੋਰ ਕਰਦਾ, ਹੁਣ ਤੁਸੀਂ ਸਾਨੂੰ ਕਹੋਗੇ ਵੀ ਤੁਸੀਂ ਵੀ ਏਸੀ ਲਾਉਣੇ ਹੋ। ਤੁਸੀਂ ਇਮਾਨਦਾਰੀ ਨਾਲ ਦੱਸਿਓ ਕਿ ਆਹ ਜਿਹੜੀ ਹੁਣ ਗਰਮੀ ਵੱਧ ਰਹੀ ਹੈ, ਕੀ ਇਹਦਾ ਸਾਰੀ ਦਾ ਜ਼ਿੰਮੇਵਾਰ ਕਿਸਾਨ ਹੈ? ਪੋਲੂਸ਼ਨ ਜਿੰਨਾ ਹੁੰਦਾ ਹੈ, ਉਸ ਪੋਲੂਸ਼ਨ ਦਾ ਜ਼ਿੰਮੇਵਾਰ ਕਿਸਾਨ ਤਾਂ ਨਹੀਂ। ਇਹ ਤਾਂ ਰਿਕਾਰਡ ਬੋਲ ਰਿਹਾ, ਤਾਂ ਅੰਕੜੇ ਬੋਲ ਰਹੇ ਨੇ ਨਾ, ਲੇਕਿਨ ਡਾਂਗ ਵਿਚਾਰੇ ਕਿਸਾਨ ਤੇ ਉੱਠ ਖੜਦੀ ਹੈ। ਸੋ ਇਹ ਅਸੀਂ ਵੀ ਤਾਂ ਹੀ ਪਿੱਟ ਰਹੇ ਹਾਂ ਬਈ ਤੁਸੀਂ ਕਿਰਪਾ ਕਰਕੇ ਕਿਸਾਨ ਦਾ ਸਹੀ ਪੱਖ ਨੂੰ ਆਪਾਂ ਜਾਣੇ ਬਿਨਾ ਉਹਦੇ ਤੇ ਪ੍ਰਸ਼ਨ ਕਰ ਲਓ, ਚੰਗੀ ਗੱਲ ਹੈ। ਤੁਹਾਡੇ ਸਵਾਲਾਂ ਨਾਲ ਤਾਂ ਸਾਨੂੰ ਜਵਾਬ ਦੇਣ ਦਾ ਮੌਕਾ ਮਿਲਣਾ। ਤੁਸੀਂ ਸਵਾਲ ਨਹੀਂ ਕਰੋਗੇ ਤਾਂ ਸਾਡੀ ਗੱਲ ਕਿਵੇਂ ਜਾਏਗੀ? ਪਰ ਆਪਾਂ
ਡੱਲੇਵਾਲ ਸਾਹਿਬ, ਇਹ ਦੂਸ਼ਣਬਾਜ਼ੀ ਪੋਲੀਟੀਕਲ ਹੁੰਦੇ ਨੇ ਨਾ, ਉਹ ਚੀਜ਼ਾਂ ਹੋ ਗਈਆਂ ਵੀ ਉਹ ਸਾਨੂੰ ਐ ਕਹਿੰਦੇ ਸੀ, ਉਹਨੂੰ ਐ ਕਹਿੰਦੇ ਆ। ਤੁਸੀਂ ਮਸ਼ੀਨਰੀ ਦੀ ਗੱਲ ਕੀਤੀ, ਕਾਰਪੋਰੇਟ ਘਰਾਣੇ ਮਸ਼ੀਨਰੀ ਦੇ ਆ। ਇੱਕ ਰਿਪੋਰਟ ਇਹ ਵੀ ਆਈ ਸੀ ਕਿ ਪੰਜਾਬ ਦੇ ਵਿੱਚ ਲੱਖਾਂ ਟਰੈਕਟਰ ਹੈ ਜਿਹੜਾ ਉਸ ਤਰੀਕੇ ਨਾਲ ਵਰਤਿਆ ਵੀ ਨਹੀਂ ਜਾ ਰਿਹਾ, ਯਾਨੀ ਕਿ ਕਿਸਾਨਾਂ ਦੇ ਕੋਲ ਕਾਰਪੋਰੇਟ ਘਰਾਣਿਆਂ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਕਿਸਾਨਾਂ ਦੇ ਕੋਲ ਇਹ ਸਮਰੱਥਾ ਵੀ ਨਹੀਂ ਹੈ ਕਿ ਅਸੀਂ ਕਿਹੜਾ ਟਰੈਕਟਰ ਵਰਤਣਾ ਆ। ਅਸੀਂ ਸਿਰਫ ਕਾਰਪੋਰੇਟ ਘਰਾਣਿਆਂ ਦੇ ਜਾਲ ਦੇ ਵਿੱਚ ਆ ਕੇ ਖੁਦ ਫੈਸਲਾ ਕਰ ਲਿਆ, ਵੱਡੇ ਟਰੈਕਟਰ ਲੈ ਲਏ।
ਚਲੋ ਇੱਕ ਮਿੰਟ, ਤੁਹਾਡਾ ਸਵਾਲ ਠੀਕ ਹੈ, ਇੱਕੋ ਮੈਂ ਬੇਨਤੀ ਕਰਨੀ ਹੈ। ਜਦੋਂ ਪਹਿਲੋਂ ਅਸੀਂ ਟਰੈਕਟਰ ਲੈਣ ਜਾਂਦੇ ਸੀਗੇ, ਤੁਸੀਂ ਪੁੱਛ ਲਓ ਐਗਰੀਕਲਚਰ ਦੀ ਪਾਲਿਸੀ, ਉਹ ਕਹਿੰਦੇ ਸੀ 10 ਕਿੱਲੇ ਤੁਹਾਡੇ ਕੋਲ ਚਾਹੀਦੇ ਆ, 18 ਕਿੱਲਿਆਂ ਤੋਂ ਘੱਟ ਟਰੈਕਟਰ ਨਹੀਂ ਸੀ ਦਿੰਦੇ ਹੈਗੇ ਵੀ ਆਹ ਤੁਹਾਡੇ ਕੋਲ ਵਾਹੀਯੋਗ ਜ਼ਮੀਨ।
ਨਹੀਂ।
ਇੱਕ ਯੂਨੀਵਰਸਿਟੀ ਦਾ ਇੱਕ ਅੰਕੜਾ ਹੁੰਦਾ ਵੀ ਇੱਕ ਟਰੈਕਟਰ ਰੱਖਣ ਵਾਸਤੇ ਕਿੰਨੀ ਕੁ ਜ਼ਮੀਨ ਚਾਹੀਦੀ ਹੈ, ਉਹ ਇੱਕ ਸਾਲ ਦੇ ਵਿੱਚ ਕਿੰਨਾ ਚੱਲਣਾ ਚਾਹੀਦਾ। ਹੁਣ ਉਹਨਾਂ ਨੇ ਕਿਹਾ ਵੀ ਉਹ ਨਹੀਂ ਦੇਖਦੇ, ਵੀ ਉਹ ਕਹਿੰਦੇ ਬਸ ਕੋਈ ਨਾ ਕੋਈ ਗਵਾਹੀ ਦੇ, ਉਹਨੂੰ ਪਤਾ ਕੁਰਕੀ ਕਰਕੇ ਅਸੀਂ, ਕਿਉਂਕਿ 35 ਲੱਖ ਦਾ 30 ਲੱਖ ਦਾ ਕਿੱਲਾ, ਜਾਣੀ ਇਹ ਪਾਲਿਸੀਆਂ ਧੱਕੇ ਗਏ ਸਾਡੇ ਘਰ ਟਰੈਕਟਰ। ਤੁਹਾਡਾ ਸਵਾਲ ਵਾਪਸ ਆ, ਧੱਕੇ ਗਏ ਆ, ਸੁੱਟੇ ਗਏ ਆ ਸਾਡੇ ਵਾਲੇ ਪਾਸੇ, ਤੁਰੇ ਫਿਰਦੇ ਆ ਇੱਥੇ ਡੀਲਰ ਵੀ ਕੋਈ ਨਹੀਂ ਆਹ ਟਰੈਕਟਰ, ਆਹ ਪੁਰਾਣਾ ਟਰੈਕਟਰ ਲੈ ਕੇ ਉਹਨੂੰ ਵੱਧ ਪੈਸਿਆਂ 'ਚ ਲੈ ਲਿਆ, ਠੀਕ ਆ। ਔਰ ਵੱਧ ਪੈਸਾ ਇੱਕ ਜਦੋਂ ਸਰਕਾਰਾਂ ਦਾ ਇਹ ਮੰਤਵ ਹੋ ਜਾਵੇ ਅਸੀਂ ਕਿਸੇ ਨੂੰ ਫਾਇਦਾ ਦੇਣਾ, ਉਹ ਤੇ ਸਬਸਿਡਾਈਜ਼ ਕਰਨਾ। ਆ ਕੰਬਾਈਨ ਤੇ ਹੁਣ ਕੰਬਾਈਨ ਕਿੰਨੀ, ਕੰਬਾਈਨ ਤੇ ਆ 2 ਸਾਲ ਪਹਿਲਾਂ ਸਬਸਿਡੀ ਦੇ ਰਹੇ ਸੀ। ਇਹਦਾ ਮਤਲਬ ਕੋਈ ਚੀਜ਼ ਉਹ ਲਿਆਉਣਾ ਚਾਹੁੰਦੇ ਆ। ਤੁਸੀਂ ਜਿੱਦਣ ਯੂਰੀਆ ਲੈਂਦੀ, ਤੁਸੀਂ ਪੰਜਾਬ ਦੇ ਅੰਕੜੇ ਪਤਾ ਕਰ ਲਓ, ਸਾਡਾ ਕਿਸਾਨ ਯੂਰੀਆ ਨਹੀਂ ਸੀ ਪਾਉਂਦਾ। ਇਹਨਾਂ ਨੇ ਗ੍ਰਾਮ ਸੇਵਕ ਘੱਲ ਕੇ ਸਕੂਲਾਂ ਦੇ ਵਿੱਚ ਟ੍ਰਾਇਲ ਕਰਾਏ, ਸਬਸਿਡੀ ਦਿੱਤੀ। ਉਹ ਜ਼ਹਿਰ ਵੰਡਣ ਲੱਗਿਆ ਖੁਦ ਲਾ ਦਿਓ, ਫਿਰ ਜਦੋਂ ਲੱਗ ਜੂ ਫਿਰ ਆਪੇ ਤੁਰਿਆ ਫਿਰੂ। ਇਹਦੇ ਪਿੱਛੇ ਮੈਂ ਕਹਿੰਦਾ ਤੁਹਾਡੀ ਪੱਖ ਠੀਕ ਆ, ਪਰ ਸਰਕਾਰਾਂ ਤੋਂ ਹੀ ਛੱਡ ਨਹੀਂ ਸਕਦੇ, ਇਕੱਲੇ ਕਿਸਾਨ ਨਹੀਂ ਇਹਦੇ ਲਈ ਜ਼ਿੰਮੇਵਾਰ ਹੈਗੇ।
ਇੱਕ ਪੱਤਰਕਾਰ ਦੋਸਤੋ।
ਦੇਖੋ, ਜਿਹੜਾ ਆਪਣਾ ਪੋਲਿਊਸ਼ਨ ਵਾਲੀ ਗੱਲ ਹੈ, ਕਿੰਨੇ ਜੰਗਲ, ਹਸਦੇਵ ਦਾ ਜੰਗਲ, ਕਿੰਨੇ ਜੰਗਲ ਵੇਚਤੇ, ਹਿਮਾਚਲ 'ਚ ਉੱਤਰਾਖੰਡ 'ਚ ਅੱਗ ਲੱਗੀ ਹੋਈ ਹੈ।
ਆ ਹੁਣ ਹਿਮਾਚਲ ਤੇ ਉੱਤਰਾਖੰਡ
ਜਿਹੜਾ ਕਾਰਬਨ ਕ੍ਰੈਡਿਟ ਦਾ ਪੈਸਾ ਲੈਂਦੇ ਆ, ਜਿੰਨਾ ਪੋਲਿਊਸ਼ਨ ਅਸੀਂ ਇੱਕ ਦਿਨ ਪੋਲਿਊਸ਼ਨ ਕਰਨਾ, ਜਿਹੜੀ ਫੈਕਟਰੀਆਂ, ਜਿਹੜਾ ਪਿੱਛੇ ਆਪਣਾ ਕਰੋਨਾ ਦੇ ਟਾਈਮ ਦੇ ਵਿੱਚ ਕਿਸਾਨ ਤਾਂ ਆਪਣੀ ਖੇਤੀ ਕਰਦਾ ਰਿਹਾ, ਕਿਸਾਨ ਕਰਕੇ ਤਾਂ ਇਹ ਪਹਾੜ ਦਿਖਣੋਂ ਬੰਦ ਨਹੀਂ ਹੋਏ। ਜੇ ਅੱਜ ਇਹ ਪਹਾੜ ਦਿਖਣੇ ਬੰਦ ਆ ਪੋਲਿਊਸ਼ਨ ਕਰਕੇ, ਆਸਮਾਨ ਸਾਫ਼ ਰਹਿੰਦਾ, ਜਿਹੜਾ ਕਰੋਨਾ ਦੇ ਟਾਈਮ ਤੁਸੀਂ ਦੇਖਿਆ, ਖੇਤੀ ਤਾਂ ਨਹੀਂ ਬੰਦ ਹੋਈ। ਇਹ ਮੰਨਣਾ ਪਏਗਾ। ਠੀਕ ਹੈ, ਸਾਰਾ ਜਿਹੜਾ ਭਾਰ ਹੈ ਸਾਡੇ ਤੇ ਸਿੱਟੋ, ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਅਸੀਂ ਪੋਲਿਊਸ਼ਨ ਦੇ ਮਾਮਲੇ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਕੰਮ ਵੀ ਕਰ ਰਹੇ ਹਾਂ। ਜਿੰਨੀ ਆ ਅਪ੍ਰੈਲ ਦੇ ਮਹੀਨੇ ਅੱਗ ਲੱਗਦੀ ਹੈ, ਤੁਸੀਂ ਰਿਕਾਰਡ ਦੇਖ ਲਿਓ, ਉਹ ਬਿਜਲੀ ਮਹਿਕਮੇ ਦੀ ਢਿੱਲੀ ਤਾਰਾਂ ਦੀ ਵਜ੍ਹਾ ਤੋਂ ਲੱਗਦੀ ਹੈ। ਫਾਰਮਰ ਨੇ ਉਹਦਾ ਹੱਲ ਪੂਰਾ ਕਰਿਆ ਹੋਇਆ ਹੈ। ਜਿਹੜੀ ਗੇਹੂੰ ਦਾ ਜਿਹੜਾ ਬਚਿਆ ਹੋਇਆ ਨਾੜ ਆ, ਉਸ ਨੂੰ ਆਪਾਂ 100% ਕੋਈ ਵੀ ਅੱਗ ਨਹੀਂ ਲਾਉਣਾ ਚਾਹੁੰਦਾ ਕਿਸੇ ਤਰ੍ਹਾਂ ਦਾ ਵੀ, ਪੂਰਾ ਅਵੇਅਰ ਆ ਫਾਰਮਰ।
ਨਾੜ ਨਾੜ
ਲੇਕਿਨ ਹਾਲਾਤ ਤਾਂ ਇਹੋ ਜਿਹੇ ਨੇ, ਅੱਗ ਲੱਗ ਜੇ ਕਿਤੇ ਫਾਇਰ ਬ੍ਰਿਗੇਡ ਨਹੀਂ। ਮੌਸਮ ਦੇ ਵਿੱਚ ਗਰਮੀ ਇੰਨੀ ਆ, ਅੱਜ ਫਲੱਡ ਦੀ ਗੱਲ ਹੈ, ਕੱਲਾ ਫਲੱਡ ਨੇ ਆਣਾ ਆ, ਕੋਈ ਪ੍ਰਬੰਧ ਹੈਗਾ? ਕੋਈ ਪ੍ਰਬੰਧ ਨਹੀਂ ਹੈ। ਗਰਮੀ ਪੈ ਰਹੀ ਹੈ, ਬਰਸਾਤ ਨੇ ਵੀ ਵੱਧ ਪੈਣਾ ਆ। ਇਹ ਜ਼ਿੰਮੇਵਾਰੀ ਸਰਕਾਰਾਂ ਦੀ ਆ। ਰਹੀ ਗੱਲ ਜਿਹੜੀ ਡਾਈਵਰਸੀਫਿਕੇਸ਼ਨ ਕੀ ਆ, ਫਾਰਮਰ ਵੱਡੇ ਪੱਧਰ ਤੇ, ਚਾਹੇ ਗੰਨੇ ਦੀ ਹੈ, ਚਾਹੇ ਯੂਪੀ ਦੇ ਵਿੱਚ ਵੀ ਆ, ਇੱਕੇ ਜ਼ਿਲ੍ਹੇ ਕੇ ਪਲੀਏ ਦੇ ਵਿੱਚ ਇਹਨਾਂ ਦੀ ਜਥੇਬੰਦੀ ਜਿਹੜੀ ਕੰਮ ਕਰਦੀ ਹੈ ਵੀ ਤੁਸੀਂ ਇਹ ਸਰਕਾਰਾਂ ਤੋਂ ਨਾ ਆਸ ਕਰੋ, ਠੀਕ ਹੈ ਕਿ ਨਹੀਂ? ਆਪਣੀ ਜ਼ਿੰਮੇਵਾਰੀ ਆਪ ਨਿਭਾਉਣ ਦੇ। ਆਪਣਾ 2500 ਏਕੜ ਇੱਕ, 3100 ਏਕੜ 23 ਦੇ ਵਿੱਚ, 2500 ਏਕੜ ਆਪਣਾ 22 ਦੇ ਵਿੱਚ ਇਹਨਾਂ ਨੇ ਝੋਨੇ ਤੋਂ ਹਟਾ ਕੇ ਫਾਰਮਰਾਂ ਨੂੰ ਦੂਜੇ ਪਾਸੇ ਲਾਇਆ। ਇਹੋ ਜਿਹੀ ਗੱਲ ਨਹੀਂ, ਬਹੁਤ ਵੱਡੇ ਲੈਵਲ ਤੇ ਕਰ ਰਹੇ ਆ। ਲੇਕਿਨ ਜਿਹੜੀ ਸਰਕਾਰ ਵਾਹ ਵਾਹੀ ਲੁੱਟਣੀ ਚਾਹੁੰਦੀ ਹੈ, ਉਸ ਗੱਲ ਤੇ ਆ ਵੀ ਅੱਜ ਵੱਡੇ ਵੱਡੇ ਅਖਬਾਰਾਂ ਦੇ ਵਿੱਚ ਫਰੰਟ ਪੇਜ ਤੇ ਜਿਹੜੀ MSP guarantee ਦਾ ਕਾਨੂੰਨ ਹੈਗਾ, ਖਾਣ ਨੂੰ ਇਹਨਾਂ ਕੋਲ ਗੇਹੂੰ ਨਹੀਂ।
30 ਮਿਲੀਅਨ ਟਨ ਗੇਹੂੰ ਇਹਨਾਂ ਨੇ ਇੰਪੋਰਟ ਕਰਾਇਆ। 55% ਜਿਹੜੀ ਦਾਲ ਹੈ, 50% ਉਹ ਇਹਨਾਂ ਨੇ ਇੰਪੋਰਟ ਕਰਾਈ, ਖਾਣ ਨੂੰ ਇਹਨਾਂ ਕੋਲ ਹੈਗੇ ਨਹੀਂ। 55% ਜਿਹੜਾ ਤੇਲ ਆ ਖਾਣ ਵਾਲਾ, ਉਹ ਬਾਹਰ ਤੋਂ ਇੰਪੋਰਟ ਹੁੰਦਾ ਆ। ਜਿਹੜਾ ਹਿੰਦੁਸਤਾਨ ਦਾ ਕਿਸਾਨ ਹੈ, ਉਹਨੂੰ MSP ਦੇਣ ਤੋਂ ਵੀ, ਯਾਨੀ ਕਿ ਇਹ ਕਾਰਪੋਰੇਟ ਘਰਾਣੇ ਪੂਰੀ ਆਵਾਮ ਦੀ ਲੁੱਟ ਕਰਦੇ ਨੇ। ਸਾਡੀ ਬਾਰ-ਬਾਰ ਇਹੀ ਬੇਨਤੀ ਹੈ ਵੀ ਸਾਰੇ ਲੋਕਾਂ ਦੀ ਜਿਹੜੀ 150 ਕਰੋੜ ਆਬਾਦੀ ਹੈ, MSP guarantee ਦਾ ਕਾਨੂੰਨ ਹੈ, ਇਹ ਇਹੀ ਹੈ ਵੀ ਇਹ ਕਾਰਪੋਰੇਟ ਘਰਾਣੇ ਬਲੈਕ ਕਰਦੇ ਨੇ। ਮੂੰਗੀ ਦੀ ਫਸਲ ਹੈ, ਹਰੇ 3500 ਰੁਪਏ ਰੇਟ ਆ, ਅੱਜ ਇਹਨਾਂ ਨੇ ਅਨਾਉਂਸ ਕਰਤਾ ਵੀ ਅਸੀਂ 7700 ਰੁਪਏ ਕਰੀ, 8200 ਰੁਪਏ ਕੀਤਾ। ਦੁੱਖ ਦੀ ਗੱਲ ਇਹ, ਉਹ ਮੰਨਦੇ ਆ ਵੀ ਇਹਨਾਂ ਦੇ ਇੰਨਾ ਖਰਚਾ ਆਉਂਦਾ ਆ। CACP ਦੀ ਰਿਪੋਰਟ ਹੈ, ਅੱਜ ਨਾ ਸਵਾਮੀਨਾਥਨ ਦੀ ਨਹੀਂ, ਸਵਾਮੀਨਾਥਨ ਨੇ ਤਾਂ ਜਿਨ੍ਹਾਂ ਨੂੰ ਇਹਨਾਂ ਨੇ ਆਪਣਾ ਅਵਾਰਡ ਦਿੱਤਾ ਆ, ਭਾਰਤ ਰਤਨ ਦਿੱਤਾ ਆ, ਜੇ ਉਸ ਦੇ ਮੁਤਾਬਕ ਆਈਏ ਤਾਂ ਸਾਰੀ ਫਸਲਾਂ ਹੋਰ ਅਜੇ ਵਧਣਾ ਆ।
ਠੀਕ ਹੈ,
ਇੱਕ ਗੱਲ ਪੱਤਰਕਾਰ ਦੋਸਤੋ, ਮੈਂ ਪ੍ਰੈਕਟੀਕਲ ਗੱਲ ਕਰਨੀ ਹੈ, ਪ੍ਰੈਕਟੀਕਲ।
thank you,
ਇੱਕ ਮਿੰਟ ਜੀ, ਮੈਂ ਇਹ ਕਹਿਣਾ ਚਾਹੁੰਦਾ, ਮੈਂ ਹੁਣ 4 ਦਿਨ ਦੀ ਸਰਚ ਕੀਤੀ ਆ। ਅਕਸਰ ਨੂੰ ਜੇ ਮੈਂ 47 ਸਾਲ ਦਾ ਹੋਇਆ, 4 7 ਸਾਲਾਂ ਦਾ ਖੇਤਾਂ 'ਚ ਜਾਂਦਾ ਸੀ, ਮੈਂ 100 ਮੋਟਰਾਂ ਚੈੱਕ ਕੀਤੀਆਂ। ਸਾਡੀਆਂ ਮੋਟਰਾਂ ਤੇ ਕਈ ਪਿੰਡਾਂ ਦੀਆਂ ਚੈੱਕ ਕੀਤੀਆਂ, 5 ਤੋਂ ਲੈ ਕੇ 20 ਪੇੜ ਤੱਕ ਕੱਲੇ ਕਿਸਾਨ ਦੇ ਖੇਤ 'ਚ ਖੜੇ ਔਰ ਵੱਡੇ ਦਰਖਤ ਖੜੇ ਨੇ। ਅਸਲ 'ਚ ਜਿਹੜੀ ਗੱਲ ਹੈਗੀ ਆ, ਕਿਸਾਨਾਂ ਤੇ ਆਉਂਦੀ ਆ। ਜਿਹੜੀ ਝੋਨੇ ਨੂੰ ਸਾਡਾ ਅੱਗ ਲਾਉਣਾ, ਉਹ ਕਿਸਾਨ ਦੀ ਮਜਬੂਰੀ ਆ, ਕਿਸੇ ਸਰਕਾਰ ਨੇ ਹੱਥ ਨਹੀਂ ਫੜਿਆ। ਔਰ ਜੇ ਕਿਤੇ ਇੱਕਾ ਦੁੱਕਾ ਕਿਸਾਨ ਕੋਈ ਕਣਕ ਦੇ ਨਾੜ ਨੂੰ ਅੱਗ ਲਾਉਂਦਾ ਤਾਂ ਅਸੀਂ ਉਹਨੂੰ ਐਪਰੀਸ਼ੀਏਟ ਨਹੀਂ ਕਰਦੇ, ਉਹਦਾ ਵਿਰੋਧ ਕਰਦੇ ਆ, ਤਾਂ ਉਹਨੂੰ ਸਮਝਾ ਕੇ ਵੀ ਆਉਂਦੇ ਆ। ਸੋ ਕਹਿਣ ਦਾ ਭਾਵ ਸਾਰੀ ਕਹਾਣੀ ਪਾਣੀ ਧਰਤੀ 'ਚ ਖਤਮ ਹੋਣਾ ਤੇ ਦੂਜਾ ਪ੍ਰਦੂਸ਼ਣ ਵਾਤਾਵਰਨ ਨੂੰ ਖਰਾਬ ਕਰਨ ਦਾ ਸਿਰਫ ਕੱਲਾ ਕਿਸਾਨ ਨੂੰ ਮੜਿਆ ਜਾਂਦਾ। ਸੋ ਸਾਰੀਆਂ ਚੀਜ਼ਾਂ ਨੂੰ ਨੋਟ ਕਰਕੇ, ਕਿਉਂਕਿ ਕਿਸਾਨ ਤੇ ਵਿਚਾਰ, ਸੋ ਕਿਸਾਨ ਦਾ ਮੈਨੂੰ ਲੱਗਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਕਿਸਾਨ ਵਾਤਾਵਰਨ ਦਾ ਪ੍ਰੇਮੀ ਹੈਗਾ, ਕਿਸਾਨ ਵਾਤਾਵਰਨ ਦਾ
ਨਹੀਂ ਜੀ ਨਹੀਂ, ਇੱਕ ਗੱਲ ਹੋਰ
thank
ਪ੍ਰੇਮੀ
ਹੈ, ਜਿਹੜੀ
you,
ਹੈਗਾ।
ਪੋਲਿਊਸ਼ਨ ਵਾਲੀ ਗੱਲ ਤੇ ਆ, ਜਿਹੜੀ ਬਿਜਲੀ ਵਾਲੀ ਕੰਪਨੀ, ਉਹਨਾਂ ਨੂੰ ਸਵਾਲ ਕਰਿਓ ਉਹ ਕਿੰਨੀ ਸਬਸਿਡੀ ਲੈਂਦੀਆਂ ਨੇ।
thank you, thank you. ਮੇਰੇ ਖਿਆਲ
ਬਹੁਤ ਵਧੀਆ ਗੱਲ ਹੈ।
ਕਿਸਾਨ ਨੂੰ 1 ਰੁਪਿਆ ਵੀ ਨਹੀਂ ਦਿੰਦੇ ਕੁਇੰਟਲ ਪਿੱਛੇ। ਉਹ 800 ਰੁਪਏ ਕੁਇੰਟਲ ਗਵਰਨਮੈਂਟ ਨੂੰ ਸਬਸਿਡੀ ਦਿੰਦੀ ਹੈ ਨਾੜ ਲੈਣ ਦਾ, ਫਾਰਮਰ ਨੂੰ 1 ਰੁਪਿਆ ਵੀ ਉਹਦਾ ਲਾਭ ਨਹੀਂ ਦਿੰਦੇ, ਜਦਕਿ ਸੁਪਰੀਮ ਕੋਰਟ ਦਾ ਆਰਡਰ ਹੈ।
Thank you, ਮਿਹਰਬਾਨੀ ਜੀ ਬੜੀ ਬੜੀ।
ਅਸੀਂ ਵੈਸੇ ਤਾਂ ਮਤਲਬ ਇੱਕ ਇਹ ਹੁੰਦਾ ਹੈ, ਪ੍ਰੋਟੋਕੋਲ ਹੈ, ਪਰ ਫਿਰ ਵੀ ਉਹ ਸਾਡਾ ਹਿੱਸਾ ਨੇ, ਸਾਡੇ ਅੰਦੋਲਨ 'ਚ ਸ਼ਹੀਦ ਹੋਏ ਨੇ। ਅਸੀਂ ਉਹਨਾਂ ਦੀ ਲੜਾਈ, ਸਰਕਾਰ ਨੂੰ ਅਸੀਂ ਪਹਿਲੇ ਤਾਂ ਅਪੀਲ ਕਰਾਂਗੇ ਕਿ ਉਹਨਾਂ ਨੂੰ ਤੁਰੰਤ ਕੀਤੇ ਵਾਅਦੇ ਦੇ ਮੁਤਾਬਕ ਜਿਹੜੇ ਰਹਿੰਦੇ ਨੇ ਬੱਚੇ, ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾਵੇ, ਨਹੀਂ ਤਾਂ ਸਾਡੀ ਮਜਬੂਰੀ ਬਣੇਗੀ ਪੰਗਾ ਅਸੀਂ ਦੁਬਾਰਾ ਪੰਜਾਬ ਸਰਕਾਰ ਨਾਲ ਵੀ ਇਹ ਤੇ ਲਵਾਂਗੇ। ਔਰ ਅੱਗੇ ਤੁਹਾਨੂੰ ਯਾਦ ਹੋਏ ਸ਼ਾਇਦ, ਮਤਲਬ ਪੱਤਰਕਾਰ ਵੀਰਾਂ ਨੂੰ, ਫਰੀਦਕੋਟ ਦੇ ਵਿੱਚ ਇਹਨਾਂ ਨੇ ਛੱਡਤੇ ਸੀ ਮੁੰਡੇ ਸਾਰੇ ਜਿਹੜੇ ਜਿਨ੍ਹਾਂ ਦੇ ਪਰਿਵਾਰ ਸ਼ਹੀਦ ਹੋਏ ਨੇ, ਕੋਈ ਕੋਈ ਨਾ ਕੋਈ ਵਿਅਕਤੀ।
ਉਹਨਾਂ ਦੀ ਖਾਤਰ ਉਸ ਵੇਲੇ ਮਰਨ ਵਰਤ ਤੇ ਬੈਠ ਕੇ ਅਨਾਉਂਸ ਕਰਵਾਇਆ ਹੈ। ਖੇਤੀਬਾੜੀ ਮੰਤਰੀ ਮੰਨ ਕੇ ਆਏ ਵੀ ਇੰਨੇ ਟਾਈਮ ਦੇ ਵਿੱਚ ਵਿੱਚ ਇਹਨਾਂ ਨੂੰ ਨੌਕਰੀਆਂ ਦੇ ਦਿਆਂਗੇ, ਪਰ ਫਿਰ ਵੀ ਮਤਲਬ ਸਰਕਾਰ ਦੁਬਾਰਾ ਉਹਨਾਂ ਰਾਹਾਂ ਤੇ ਫਿਰ ਤੁਰਦੀ ਹੈ, ਮੁੱਕਰਦੀ ਹੈ। ਮਨਾਵਾਂਗੇ, ਜੇ ਇਹੋ ਜਿਹੀ ਵੀ ਲੜਾਈ ਲੜਨੀ ਪਈ ਉਹ ਜਿਹੀ ਲੜਾਈ ਅਸੀਂ ਲੜਾਂਗੇ। ਔਰ ਅੱਜ ਫਿਰ ਦੁਬਾਰਾ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਅਸੀਂ ਸਾਡੀ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਤੁਰੰਤ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾ ਦਿਓ।
ਉਧਰ ਹੁਣ ਕਿਸਾਨ ਆਗੂਆਂ ਨੇ ਇਸ ਬਿਆਨ ਤੇ ਭਾਜਪਾ ਨੇ ਜਵਾਬ ਦਿੱਤਾ। ਬੀਜੇਪੀ ਲੀਡਰ ਹਰਜੀਤ ਗਰੇਵਾਲ ਨੇ ਕਿਹਾ ਕਿ ਕਿਸਾਨ ਆਗੂ ਸਰਕਾਰ ਦਾ ਸ਼ੁਕਰਗੁਜ਼ਾਰ ਹੋਣ ਤੇ ਕਿਸਾਨ ਹਿੱਤ ਸੋਚਣ ਦੀ ਜਗ੍ਹਾ ਆਪਣੇ ਸਵਾਰਥ ਸਾਧ ਰਹੇ ਨੇ। ਗਰੇਵਾਲ ਨੇ ਅੱਗੇ ਕਿਹਾ ਕਿ ਕਿਸਾਨ ਲੀਡਰਾਂ ਨੂੰ ਆਪਣੇ ਕੰਮ ਕਰਨ ਦੇ ਤਰੀਕੇ 'ਚ ਸੁਧਾਰ ਕਰਨਾ ਚਾਹੀਦਾ ਹੈ।
MSP 14 ਫਸਲਾਂ ਤੇ ਬਹੁਤ ਵਧਾਈ ਹੈ, ਇਜ਼ਾਫਾ ਕੀਤਾ, ਜਿਹਦੇ ਨਾਲ ਕਿਸਾਨ ਨੂੰ ਲਾਭ ਵਾਲੀ ਕੀਮਤ ਮਿਲੇਗੀ ਔਰ ਉਹਦਾ ਹੱਥ ਵੀ ਸੁਖਾਲਾ ਹੋਏਗਾ। ਔਰ ਮੈਂ ਸਮਝਦਾ ਕਿ ਇਸ ਦਾ ਧੰਨਵਾਦ ਕਰਨਾ ਚਾਹੀਦਾ ਨਰਿੰਦਰ ਮੋਦੀ ਜੀ ਦਾ, ਜੋ ਇਹ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਮੈਂ ਸਮਝਦਾ ਕਿ ਇਹ ਕਿਸਾਨ ਦਾ ਹਿੱਤ ਨਹੀਂ ਸਾਧ ਰਹੇ ਹੈ ਤਾਂ ਆਪਣੇ ਸਵਾਰਥ ਸਾਧ ਰਹੇ ਹੈ ਔਰ ਕਿਸਾਨ ਦਾ ਹਿੱਤ ਮੋਦੀ ਜੀ ਸਾਧ ਰਹੇ ਹੈ। ਔਰ ਮੈਂ ਸਮਝਦਾ ਵੀ ਇਹਨਾਂ ਨੂੰ ਆਪਣੇ ਤੇ ਕੰਮ ਕਰਨ ਦੇ ਤਰੀਕੇ ਤੇ ਦੁਬਾਰਾ ਵਿਚਾਰ ਕਰਨਾ ਚਾਹੀਦਾ, ਨਹੀਂ ਤਾਂ ਕਿਸਾਨ ਖੁਦ ਇਹਨਾਂ ਦੇ ਕੰਮ ਕਰਨ ਦੇ ਤਰੀਕੇ 'ਚ ਸੁਧਾਰ ਕਰਾਏਗਾ, ਕਿਉਂਕਿ ਇਹ ਕਿਸਾਨ ਦਾ ਨਾਮ ਵੀ ਬਦਨਾਮ ਕਰਦੇ ਨੇ ਔਰ ਕਿਸਾਨ ਬੜਾ ਪਵਿੱਤਰ ਨਾਮ ਹੈ, ਉਹ ਅਨਾਜ ਵੀ ਪੈਦਾ ਕਰਦਾ ਔਰ ਅਨੁਸ਼ਾਸਨ 'ਚ ਵੀ ਰਹਿੰਦਾ ਔਰ ਦੇਸ਼ ਦੇ ਕਾਨੂੰਨ ਨੂੰ ਵੀ ਮੰਨਦਾ। ਇਹ ਜਿੰਨਾ ਨੁਕਸਾਨ ਪੰਜਾਬ ਦਾ ਇਹ ਅਖੌਤੀ ਕਿਸਾਨ ਜਥੇਬੰਦੀਆਂ ਨੇ ਕੀਤਾ, ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਆਰਥਿਕ ਤੌਰ ਤੇ ਵੀ ਨੁਕਸਾਨ ਹੋ ਰਿਹਾ, ਇਨਵੈਸਟਮੈਂਟਸ ਵੀ ਜਾ ਰਹੀਆਂ ਨੇ ਔਰ ਲੋਕ ਵੀ ਪਰੇਸ਼ਾਨ ਹੋ ਰਹੇ ਨੇ। ਔਰ ਜਦੋਂ ਤੱਕ ਇਹ ਫੇਰ ਕਹਿੰਦੇ ਆ ਕਿ ਅਸੀਂ ਤਾਂ ਭਾਰਤ ਸਰਕਾਰ ਦੇ ਖਿਲਾਫ ਅੰਦੋਲਨ ਕਰਨਾ, ਬਈ ਬਹੁਤ ਸਾਰੀਆਂ ਚੀਜ਼ਾਂ ਸਟੇਟ ਗਵਰਨਮੈਂਟ ਨੇ ਵੀ ਕਰਨੀਆਂ ਹੁੰਦੀਆਂ, ਕਦੇ ਇਹਨਾਂ ਨੇ ਆਮ ਆਦਮੀ ਤੋਂ ਨਹੀਂ, ਕਿਉਂਕਿ ਸਪਾਂਸਰਡ ਬਾਈ ਦਾ ਆਮ ਆਦਮੀ ਪਾਰਟੀ ਹੈ ਇਹ ਸਾਰਾ। ਤੇ ਇਸ ਲਈ ਮੈਂ ਸਮਝਦਾ ਕਿ ਇਹ ਕਿਸਾਨ ਦੇ ਹਿੱਤ ਦੀ ਗੱਲ ਕਰਨ ਦੀ ਬਜਾਏ ਆਪਣੇ ਜਿਹੜੇ ਇਹਨਾਂ ਦੇ ਆਕਾ ਨੇ ਉਹਨਾਂ ਦੇ ਦੀ ਹੱਕ ਦੀ ਗੱਲ ਕਰਦੇ ਆ, ਉਹਨਾਂ ਦੇ ਪੱਖ ਦੀ ਗੱਲ ਕਰਦੇ ਆ, ਕਿਸਾਨ ਦੇ ਹਿੱਤ ਨਹੀਂ ਸੁਧਾਰਦੇ। ਮੇਰੀ ਇਹਨਾਂ ਨੂੰ ਇਹੀ ਅਪੀਲ ਆ ਕਿ ਆਪਣੇ ਕੰਮ ਕਰਨ ਦੇ ਤਰੀਕੇ ਤੇ ਦੁਬਾਰਾ ਗੌਰ ਕਰਨ।
Subscribe to One India channel and never miss an update.